ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਨਵੇਂ ਵਲੌਗ 'ਚ। 4 ਵੱਜੇ ਨੇ ਸ਼ਾਮ ਦੇ, ਹੁਣ ਉੱਠੇ ਹਾਂ। ਸਿਹਤਾਂ ਠੀਕ ਕੋਈ ਨਹੀਂ ਸਨ ਤੇ ਕੱਲ੍ਹ ਦੀਆਂ, ਬੁਖਾਰ ਬੜਾ ਸੀ। ਬੱਦਲ ਕਰੋ ਚੈੱਕ, ਮੀਂਹ ਮੂੰਹ ਚੰਗਾ ਪੈ ਹਟਿਆ। ਡੈਡੀ ਹੋਰੀ ਗਏ ਨੇ ਅੰਮ੍ਰਿਤਸਰ, ਆਂਹਦੇ ਨੇ ਵੀ ਬਸ ਵਿੱਚੋਂ ਭਵਾਨੀਗੜ੍ਹ ਤੋਂ ਅਗਾਂਹ ਆ ਗਿਆ ਵੀ 2-3 ਕਿਲੋਮੀਟਰ ਬਸ ਮੀਂਹ ਹਟਿਆ, ਨਹੀਂ ਤਾਂ ਫੁੱਲ ਤਸੱਲੀਆਂ ਨਾਲ ਲੱਗਾ ਮੀਂਹ। ਬਾਕੀ ਕੰਮ ਮਿੱਤਰੋ ਚੱਲਣ ਦਿਆ ਆਪਣਾ ਟਾਪੋ ਟਾਪ। ਆ ਕਰੋ ਚੈੱਕ, ਇੰਨੇ ਬਲੋਕ ਆਪਣੇ ਲੱਗ ਗਏ ਨੇ ਤੇ ਬਾਕੀ ਜਦੋਂ ਸਫਾਈ ਜਿਹੀ ਹੋ ਗਈ ਨਾ ਉੱਤੋਂ, ਫਿਰ ਕਰਿਓ ਚੈੱਕ, ਫਿਰ ਪਊ ਧੱਕ। ਬਾਕੀ ਡਿਜ਼ਾਈਨ ਮਿੱਤਰੋ ਕਮੈਂਟ ਕਰਕੇ ਦੱਸਿਓ ਕਿਵੇਂ ਦਾ ਲੱਗਾ। ਆਹ ਵੇਖੋ। ਬਾਕੀ ਮਿੱਤਰੋ, ਆਹ ਵੇਟ ਫੋਰ ਸੇਲ, ਜੇ ਮੇਰੇ ਕਿਸੇ ਵੀਰ ਭਰਾ ਨੇ ਲੈਣੇ ਹੋਣ ਤਾਂ ਠੀਕ ਹੈ, ਜੇ ਨਹੀਂ ਤੇ ਆਪਣੇ ਪਏ ਹੀ ਨੇ। 80-90 ਕਿਲੋ ਦਾ ਵੇਟ ਹੈ ਤੇ 80-82 ਕਿਲੋ ਹੈ ਤੇ 2.5-3 ਕਿਲੋ ਦੀਆਂ ਮਿੱਤਰੋ ਇਹ ਪੱਤੀਆਂ ਸਨ ਥੱਲੜੀਆਂ। ਆਹ ਦੋਵੇਂ ਹੈਵੀ ਨੇ, ਵੈਲਡ ਵੁਲਡ ਕਰਕੇ 85 ਕਿਲੋ ਦੇ ਲਮਸਮ ਬਣ ਜਾਂਦਾ ਹੈ। ਤੇ ਮੇਰੀ ਸਲਾਹ ਹੈ ਵੀ ਉਹ ਵੇਚ ਕੇ ਤੇ ਦੋ ਵੇਟ ਇਹਦੇ ਤੇ ਹੋਰ ਕਰਾ ਦਿਆਂਗੇ ਤੇ ਬਾਕੀ ਕਰ ਲਾਂਗੇ ਸੈਟਿੰਗ ਜਿਵੇਂ ਹੋਈ, ਕਿਉਂਕਿ ਇਹ ਆਪਾਂ ਨੂੰ ਮਿੱਤਰੋ ਵਢਾ ਕੇ ਨਾ ਤੇ ਇੱਥੇ ਗੁੱਠ ਤੇ ਲਿਆਉਣੀ ਪੈਣੀ ਹੈ, ਇੱਥੇ ਵੈਲਡ ਕਰਾਉਣੀਆਂ ਪੈਣੀਆਂ ਦੋਵੇਂ, ਆਹ ਵੀ ਤੇ ਆਹ ਵੀ। ਬਾਕੀ ਇੱਕ ਇਹਦੇ ਨਟ ਬਦਲਣ ਵਾਲੇ ਨੇ, ਸਾਈਡ ਵਾਲੇ ਨਟ ਪਏ ਨੇ ਡੁਪਲੀਕੇਟ ਜਿਹੇ, ਤੇ ਉਹ ਮਿੱਤਰੋ ਪਾਉਣ ਵਾਲੇ ਨੇ ਦੋਵੇਂ ਪਾਸੇ। ਵਾਇਰਿੰਗ ਕਰੋ ਚੈੱਕ, ਕਿਧਰੇ ਨਹੀਂ ਦਿਸਦੀ ਜਮਾਂ ਵੀ। ਇੱਥੋਂ ਆਪਾਂ ਪੈਪ ਚ ਪਾ ਤੀ ਸੀ ਪੇਟੀ ਖੋਲ੍ਹ ਕੇ, ਤੇ ਮੋਨੋਆਂ ਦੀ ਆਪਾਂ ਉੱਤੇ ਹੀ ਕਰਾ ਤੀ, ਮੋਨੋ ਤੇ ਐਂਪ ਦੀ। ਤੇ ਆਹ ਵੇਖੋ, ਇੱਥੋਂ ਨਿਕਲ ਗਈ ਹੈ। ਤੇ ਅਰਥ ਆਪਾਂ ਅੰਦਰਲੀ ਸਾਈਡ, ਅਰਥ ਕਿੰਨਾ, ਸੌਰੀ, ਅਰਥ ਤੇ ਆਪਾਂ ਉੱਤੇ ਹੀ ਕਰਤਾ ਸੀ। ਤੇ ਜਿਹੜੀ ਆਹ ਤਾਰ ਹੈ ਨਾ, ਇਹ ਤਾਰ ਮਿੱਤਰੋ ਆਪਣੀ ਲਾਈਟਾਂ ਦੀ ਸੀ, ਤੇ ਲਾਈਟਾਂ ਦਾ ਆਪਾਂ ਉਸ ਹਿਸਾਬ ਨਾਲ ਜੁਆਇੰਟ ਕਰਤਾ ਬਾਹਰ ਦੀ, ਤੇ ਬਾਹਰ ਦੀ ਮਤਲਬ ਕਿ ਉੱਥੇ ਕੋਲ ਹੀ ਸੁੱਚ ਲਾ ਤਾ ਸੀ, ਤੇ ਦੂਜੀਆਂ ਲਾਈਟਾਂ ਦਾ ਇੱਥੇ ਲੱਗਾ ਸੀ। ਚਾਬੀ ਚਲੋ ਮਿੱਤਰੋ ਵਿੱਚ ਕੋਈ ਨਹੀਂ ਗਈ। ਬਾਕੀ ਮਿੱਤਰੋ ਕਮੈਂਟ ਕਰਕੇ ਜ਼ਰੂਰ ਦੱਸਿਓ ਬਣ ਗਈ ਗੱਲ ਕਿ ਨਹੀਂ। ਸਾਨੂੰ ਤਾਂ ਮਿੱਤਰੋ ਇਹ ਪਸੰਦ ਲੱਗੇ ਹਨ ਤੇ ਆਪਾਂ ਇਹ ਡਿਜ਼ਾਈਨ ਪਵਾ ਤਾ। ਬਾਕੀ ਕੱਲ੍ਹ ਸ਼ਾਮ ਨਹੀਂ ਤਾਂ ਪਰਸੋਂ ਸਵੇਰ ਤੱਕ ਬਲੋਕ ਆ ਜਾਣਗੇ, ਫਿਰ ਆਪਣੇ ਨਿਬੜ ਜਾਣਾ 2 ਦਿਨਾਂ ਦੇ ਵਿੱਚ ਵਿੱਚ ਸਾਰਾ ਕੰਮ। ਲੁੱਕ ਕਰੋ ਚੈੱਕ ਝੋਟੇ ਦੀ, ਪੈਂਦਾ ਰੋਹਬ ਕਿ ਨਹੀਂ। ਮੀਂਹ ਮਿੱਤਰੋ ਪੈਣ ਦਿਆ ਫੁੱਲ, ਅੱਧਾ ਪੌਣਾ ਘੰਟਾ ਹੋ ਗਿਆ ਲੱਗਾ ਤਾੜ ਤਾੜ। ਓਏ ਹੋ ਹੋ, ਉੱਠ ਪੋ, ਉੱਠ ਪੋ ਛਤਰੀ। ਅਰੇ ਭਾਈ, ਇਧਰ ਤਾਂ ਬਹੁਤ ਤੂਫਾਨ ਹੈ, ਇੱਧਰ ਤੇ ਬੜਾ ਤੂਫਾਨ ਈ ਮਾਤਾ। ਕਰੋ ਚੈੱਕ, ਮੀਂਹ ਵੇਖੋ ਪੈਣ ਦਿਆ। ਕਰੋ ਚੈੱਕ ਮਿੱਤਰੋ।
ਸਾਡੀਆਂ ਤੇ ਮਿੱਤਰੋ ਤਿੰਨੇ ਮੋਟਰਾਂ ਚੱਲਣ ਡੀਆਂ ਹਨ ਤੇ ਹੁਣ ਤਿੰਨੇ ਹੀ ਬੰਦ ਕਰਨੇ ਆ। ਸੰਤੋਸ਼ ਨੂੰ ਭੇਜ ਦੇਣਾ, ਬੰਦ ਕਰਕੇ ਆਉਂਦਾ। ਮੀਂਹ ਬੜਾ ਜ਼ਿਆਦਾ, ਤੁਹਾਨੂੰ ਇੱਥੋਂ ਹੀ ਪਤਾ ਲੱਗ ਜਾਣਾ। ਹਾਂ, ਪਾਣੀ ਵੇਖੋ ਫਿਰ ਰੁਕ ਗਿਆ। ਆ ਮੈਂ ਪੂਲ ਵਿਖਾ ਦੇਣਾ ਤੁਹਾਨੂੰ, ਆਹ ਵੇਖੋ। ਲੱਗਣ ਦਿਆ ਮਿੱਤਰੋ ਪਤਾ ਕਿੰਨਾ ਕੁ ਮੀਂਹ ਹੈ, ਕਿੰਨਾ ਨਹੀਂ। ਇਹ ਲੋ, ਡੈਡੀ ਹੋਰੀਂ ਆਂਹਦੇ ਪਏ ਹਨ ਵੀ ਅਸੀਂ ਅੰਮ੍ਰਿਤਸਰੋਂ ਟੁਰੇ ਆਂ, ਵੀ ਰਾਹ 'ਚ ਬਸ 2-3 ਕਿਲੋਮੀਟਰ ਏ ਜਿਹੜਾ ਮੀਂਹ ਰੁਕਿਆ, ਨਹੀਂ ਤੇ ਲਗਾਤਾਰ ਮੀਂਹ ਪੈਂਦਾ ਰਿਹਾ, ਲਗਾਤਾਰ। ਸਕੋਰਪੀਓ ਗੱਡੀ ਸੀ ਮੰਨ ਲਓ, ਤੇ ਵੀ ਸਕੋਰਪੀਓ ਗੱਡੀ ਦੇ ਉੱਤੋਂ ਦੀ ਛਰਾਟੇ ਪਾਣੀ ਦੇ ਜਾਂਦੇ ਹਨ, ਲਾ ਲਓ ਹਿਸਾਬ ਵੀ ਇੰਨਾ ਮੀਂਹ ਪੈਣ ਡਿਆ ਸੀ। ਇੱਥੇ ਵੀ ਉਹੀ ਕੰਮ ਹੋ ਗਿਆ। ਕਰੋ ਚੈੱਕ। ਬਾਕੀ ਮੋਟਰਾਂ ਸੰਤੋਸ਼ ਚੱਲਾ ਏ, ਬੰਦ ਕਰਕੇ ਆਉਂਦਾ। ਬਾਕੀ ਤੁਹਾਨੂੰ ਸਵੇਰੇ ਵਿਖਾਵਾਂਗੇ ਵੀ ਕੀ ਆ ਬਿਉਂ ਤੇ ਕਿਆ ਨਹੀਂ। ਮੀਂਹ ਚੱਲਣ ਡਿਆ ਟਾਪੋ ਟਾਪ। ਮੈਂ ਜਾਣਾ ਸੀ ਭੇਵੇ, ਤੇ ਭੇਵਾ ਇੰਨੇ ਕੁ ਮੀਂਹ ਨਾਲ ਡੁੱਬ ਗਿਆ ਹੋਣਾ। ਉਹ ਇੰਨਾ ਕੁ ਮੀਂਹ ਵੀ ਜਰਦਾ। ਮੀਂਹ ਕਰੋ ਚੈੱਕ ਮਿੱਤਰੋ, ਉਹ ਜਗੜਾ ਦੇ ਨੇ ਤੇ ਫੁੱਲ ਟਾਪ ਤੇ ਚੱਲਣ ਡਿਆ, ਅੱਧਾ ਘੰਟਾ ਹੋ ਗਿਆ। ਸਵੇਰ ਦੇ ਵੀ ਕਿਣ ਮਿਣ ਲੱਗੀ ਸੀ, ਪਰ ਘੱਟ ਸੀ। ਹੁਣ ਤੇ ਅੱਧਾ ਪੌਣਾ ਘੰਟਾ ਹੋ ਗਿਆ, ਫੁੱਲ ਲੱਗਾ ਫੁੱਲ। ਬੁਰਾ ਹਾਲ ਹੈ ਜਮਾਂ। ਮੋਟਰਾਂ ਮਾਟਰਾਂ ਕਰਤੀਆਂ ਆਪਾਂ ਬੰਦ ਸਾਰੀਆਂ। ਬਲੋਕ ਮਿੱਤਰੋ ਲੱਗ ਗਏ ਨੇ ਆਪਣੇ ਇੰਨੇ ਕੁ, ਸਵੇਰੇ ਆਉਣਗੇ ਜਿਹੜੇ ਬਚੇ ਬਲੋਕ ਨੇ। ਉਹ ਕਰੋ ਚੈੱਕ, ਉਨੇ ਕੁ ਲੱਗੇ ਨੇ। ਡਿਜ਼ਾਈਨ ਆਪਾਂ ਹੀ ਪਵਾਇਆ ਇਹਦੇ 'ਚ, ਓਨੇ ਉਹ ਏਰੀਏ 'ਚ ਵੱਖਰਾ ਪਵਾ ਦਾਂਗੇ। ਤੇ ਝੋਟਾ ਖਲੋਤਾ ਆਪਣਾ ਇਹ ਸ਼ਾਨ ਜੱਟ। ਬਾਕੀ ਮਿੱਤਰੋ ਮੀਂਹ ਲੱਗਾ ਫੁੱਲ ਟਾਪੋ ਟਾਪ। ਵਾਕਿਆ ਹੀ ਮਿੱਤਰੋ ਅੰਨ੍ਹੇ ਕਰਨ ਵਾਲਾ ਕੰਮ ਹੈ, ਅੰਨ੍ਹੇ ਅੰਨ੍ਹੇ ਹੀ ਕਰਦੀਆਂ ਨੇ ਇੱਥੇ ਤੇ। ਤੇ ਲਾਈਟ ਪੈਂਦੀ ਨਾ, ਬੜੀ ਲਾਈਟ ਇਹਦੀ, ਬਹੁਤ ਜ਼ਿਆਦਾ। ਬਾਕੀ ਬਾਹਰ ਜਗਾ ਕੇ ਤੇ ਫਿਰ ਨਾਲ ਕਰ ਦਿੰਦਾ ਕੰਮ ਲੋਟ ਹੀ ਜਮਾਂ ਟਿਕਾਣੇ ਤੇ। ਕਰੋ ਚੈੱਕ। ਨਾਲ ਦੀ ਤੇ ਇਹਦੀ ਬਸ ਆਹ ਲਾਈਟ ਮੈਂ ਵਿਖਾਨਾ ਤੁਹਾਨੂੰ। ਹਾਂ, ਆਹ ਲਾਈਟ ਜੇ ਬਸ ਨਾਲ ਦੀ। ਹਾਂ, ਦੂਜੀ ਬਾਹਰ ਤੇ ਦੂਜੀ ਤੇ ਮਿੱਤਰੋ ਤੁਹਾਨੂੰ ਵਿਖਾ ਹੀ ਦਿੱਤੀ ਹੈ। ਤੇ ਮੀਂਹ ਤੁਹਾਨੂੰ ਪਤਾ ਲੱਗਾ ਜਮਾਂ ਕੰਡੇ ਤੇ ਅਜੇ ਵੀ। ਆਹ ਵੇਖੋ ਮਿੱਤਰੋ ਮੀਂਹ, ਚੱਲਣ ਦੇ ਪਾਰਸ਼ ਫੁੱਲ ਟੱਪ ਟਾਪ। ਮੀਂਹ ਵੀ ਓਵਰਫਲੋ ਹੋ ਜਾਂਦਾ ਪਾਣੀ ਗਲੀਆਂ 'ਚ, ਗਲੀ ਸਾਡੀ ਬਣਨ ਵਾਲੀ ਏ। ਓਏ ਗੰਦਿਆ, ਓ ਗੰਦਿਆ। ਮੀਂਹ ਮਿੱਤਰੋ ਸਾਰੀ ਰਾਤ ਵੀ ਨਹੀਂ ਹਟਿਆ ਤੇ ਹੁਣ ਫਿਰ ਜੁਟ ਗਿਆ। ਲੱਗਾ ਫੁੱਲ ਤਸੱਲੀਆਂ ਦੇ। ਝੋਟੀ ਖਲੋਤੀ ਆਪਣੀ ਆ। ਕੱਲ੍ਹ ਗਏ ਹਾਂ ਦੇਵੀਗੜ੍ਹ ਤੇ ਉਹਦਾ ਕੀ ਨਾਮ ਹੈ, ਬੁਰਾ ਹਾਲ। ਹੁਣ ਇਹੀ ਕੰਮ ਰਹਿਣਾ ਕਰਨਾ, ਵੇਖੋ ਅੱਗੇ ਵੀ। ਮੈਂ ਇਹਨੂੰ ਕੋਟਿੰਗ ਕਾਟਿੰਗ ਕਰਾਨੇ ਆ ਹੁਣ, ਛੱਡ ਕੇ ਆਉਣੀ ਬਸ ਇੱਕ ਦਿਨ, ਨਿਬੇੜਨੇ ਆ ਕੰਮ। ਮੀਂਹ ਪੈਣ ਡਿਆ ਫੁੱਲ। ਮਿੱਤਰੋ, ਅਗਲਾ ਦਿਨ ਮੀਂਹ ਫੇਰ ਪੈ ਗਿਆ, ਹਟਣ ਦਾ ਨਾਮ ਨਹੀਂ ਲੈਂਦਾ ਪਿਆ। ਬੁਰਾ ਹਾਲ ਹੋਇਆ ਪਿਆ, ਸੌਂ ਸੌਂ ਕੇ ਮੱਤ ਵੱਜੀ ਪਈ ਆ ਇੱਥੇ। ਕਰੋ ਚੈੱਕ, ਜਮਾਂ ਬੁਰਾ ਹਾਲ। ਓਏ ਹੋਏ ਹੋਏ ਮਿੱਤਰੋ, ਮੀਂਹ, ਕਾਲੀਆਂ ਘਟਾਵਾਂ, ਬੁਰੀ ਕਾਰ ਮੀਂਹ ਦੀ। ਆਹ ਵੇਖੋ, ਆਹ ਵੇਖੋ, ਤਾਂ ਨਹੀਂ ਜਾਣ ਡਿਆ। ਆਹ ਕਰੋ ਚੈੱਕ ਮਿੱਤਰੋ ਮੀਂਹ। ਆਹ ਤਾਂ ਡੰਗਰਾਂ ਵਾਲਾ। ਆਹ ਵੇਖੋ, ਆਹ ਖਲੋਤਾ ਟਰੈਕਟਰ ਆਪਣਾ, ਉਹ ਗੱਡੀ ਤੇ ਉਧਰ ਉਹ ਕੈਮਰਿਆਂ ਤੇ ਉਹ ਪੈ ਗਈ ਹੋਣੀ ਨਾ ਧੁੰਦ। ਆਹ ਵੇਖੋ, ਇੱਥੋਂ ਪਤਾ ਲੱਗ ਜਾਣਾ ਤੁਹਾਨੂੰ ਮੀਂਹ ਦਾ। ਡੰਗਰ ਆਪਣੇ ਵਿਚਾਰੇ ਸਾਰੇ ਹੀ। ਅੱਜ ਹੀ ਬੰਨ੍ਹ ਟੁੱਟੇ ਨੇ ਪੰਜਾਬ 'ਚ, ਬੁਰਾ ਹਾਲ ਹੋਇਆ ਪਿਆ। ਤੇ ਮੀਂਹ ਵੀ ਜ਼ੋਰੋ ਜ਼ੋਰ ਚੱਲਣ ਡਿਆ, ਜ਼ੋਰੋ ਜ਼ੋਰ, ਬੜਾ ਬੁਰਾ ਹਾਲ ਹੈ। ਆਹ ਖਲੋਤਾ ਮਿੱਤਰੋ ਛਤਰੀ ਦੀ। ਬਲੌਕ ਆਪਣੇ ਆ ਗਏ ਨੇ ਸਾਰੇ। ਤੇ ਮੀਂਹ ਜਰਾ ਜਰ, ਜਿਵੇਂ ਕਹਿਣਾ ਜਰਾ ਜਰ ਲੱਗ ਰਿਹਾ। ਆਹ ਦੇਖੋ, ਉਹ ਬਾਹਰ ਵੀ ਲੱਥੇ ਨੇ ਬਲੌਕ। ਮੈਂ ਸੋਹਣੇ ਅੰਦਰ ਚੱਲ ਤੂੰ, ਅੰਦਰ ਚੱਲੋ। ਜਰਾ ਜਰ। ਅੱਜ ਮਿੱਤਰੋ ਪੈਲੀ 'ਚ ਗੇੜਾ ਮਾਰਨ ਆਏ ਆ ਦੋ ਤਿੰਨ ਦਿਨਾਂ ਬਾਅਦ। ਦੋ ਦਿਨ ਮੀਂਹ ਪੈਂਦਾ ਰਿਹਾ। ਟੌਪ ਕਲਾਸ। ਪਾਣੀ ਕਰੋ ਚੈੱਕ, ਵੱਟਾਂ ਦੇ ਉੱਤੋਂ ਦੀ ਹੋਇਆ। ਆ ਮਿੱਤਰੋ ਆਪਣੀ ਕੱਤੀ ਤੇ ਇਹਨਾਂ 'ਚ ਪਦਾਨ ਪਈ ਏ।
पूरा करिए देता हूँ।
हैं?
वो 1.5 किला वो रह गया, 1 किला वो, उसका तीन पैकेट बचा है हमारा।
बस ठीक है फिर। किला कौन सा रह गया?
ऊपर वाला।
वो ऊपर वाला खत्ती है, वो ही थोड़ा जा, वो भी डाल दे और इसमें भी डाल दे, डाल दे बस इसमें। बाकी वो दो पैकेट मैं वापस कर ਆਵਾਂਗਾ, ठीक है?
ਆਹ ਚੋਬਰੋ 31 ਆਪਣੀ। ਬਾਕੀ ਮੀਂਹ ਚੰਗਾ ਤਸੱਲੀਆਂ ਦਾ ਪਿਆ, ਵੇਖੋ ਹੈ ਨੇ ਛੋਟੇ ਪੇਡੇ, ਬਟ ਮੰਨ ਲਓ ਵੀ ਇੰਨੇ ਨਹੀਂ ਹੈ।
सवा किला कहते हैं।
हैं? इसको सवा किला।
नहीं, नहीं, फिर आधा किला तो इसमें ही चला गया।
नहीं, नहीं, चला तो गया, कहते तो सवा किला ना इसको।
अच्छा।
नाम तो वही पड़ा हुआ है ना सवा किले का। इसको सवा किला कह देते हैं ਆਪਾਂ, 1.5 किला तो आप उसको कहते हैं।
नहीं, उसको 1.5 किला कहते हैं ना, मैं ये मिला दिया ना, इसको मैं डेढ़
ਚੱਲ ਠੀਕ ਹੈ, ਕੋਈ ਗੱਲ ਨਹੀਂ। ਬਾਕੀ ਸਹੀ ਹੈ ਮਿੱਤਰੋ, ਪਦਾਨ ਆਪਾਂ ਇੱਧਰ 5 ਕਿੱਲੇ ਸਾਡੇ ਰਹਿ ਗਏ ਨੇ, ਉਹਦੇ 'ਚ ਫਿਰ ਆਪਣੇ ਸਪਰੇਅ ਕਰ ਦਿਆਂਗੇ।
इधर पूरा पूरा हो ही जाएगा समझ।
ਇਹਦੇ 'ਚ ਮਿੱਤਰੋ ਹੁਣ ਆਪਾਂ ਕਰ ਦੇਣੀ ਹੈ ਸਪਰੇਅ, ਖਿੱਚ ਦੇਣੇ ਆ ਕੰਮ ਸਪਰੇਅ ਦਾ, ਨਿਬੜੇਗਾ। ਕੱਲ੍ਹ ਨੂੰ ਮੈਂ ਜਾਣਾ ਤੇ ਪਰਸੋਂ ਨਿਬੇੜ ਦਾਂਗੇ ਬਸ ਇਹਦੇ 'ਚ ਵੀ। ਬਾਕੀ ਇੱਕ ਚੀਜ਼ ਏ, 31 75 ਦੇ ਸਾਹਮਣੇ ਤੇ ਐਵੇਂ ਲੱਗਦੀ ਏ ਜਿਵੇਂ ਉੱਕਾ ਹੀ ਬੱਚਾ ਜਾ, ਨਿਆਣਾ ਜਮਾਂ। ਇਹਦਾ ਮਤਲਬ ਕਿ ਕੱਦ ਕੋਈ ਨੀ ਗਾ, 75 ਦਾ ਕੱਦ ਬੜਾ ਜ਼ਿਆਦਾ। ਹੁਣ ਆਹ ਵੇਖੋ, ਉਹ ਅਗਾਂਹ ਜਾ ਕੇ ਵਿਖਾਨਾ ਤੁਹਾਨੂੰ 75 ਤੇ 31 ਦੀ, 31 ਦਾ ਡਿਫਰੈਂਸ ਕੀ ਹੈ ਕੀ ਨਹੀਂ। ਆਹ ਮਿੱਤਰੋ, ਡਿਫਰੈਂਸ ਵੇਖ ਲਓ ਆਪੇ, ਆਹ 31, ਉਹ 75। ਜਿੱਥੇ ਇਹਦਾ ਮਤਲਬ ਕਿ ਨਸਾਰਾ ਸ਼ੁਰੂ ਹੁੰਦਾ, ਉੱਥੇ ਤੇ ਪੇਡਾ ਇਹਦਾ ਖਤਮ ਹੋ ਜਾਂਦਾ। ਮੇਰਾ ਤੇ ਮਿੱਤਰੋ ਵੀਡੀਓ ਵੇਖ ਕੇ ਰੋਣ ਨਿਕਲ ਗਿਆ ਵਿਚਾਰਿਆਂ ਜਿਨ੍ਹਾਂ ਦੇ ਆਂਦੇ ਬੰਨ੍ਹ ਟੁੱਟਾ। ਪਰਮਾਤਮਾ, ਅਸੀਂ ਕੀ ਮਾੜੀ ਕੀਤੀ। ਓਏ ਹੋਏ ਹੋਏ। ਮਿੱਤਰੋ, ਸਾਡੇ ਤੇ <clears throat> 1.5 ਕਿੱਲੇ 'ਚ ਕੋਈ 5-7% ਏ ਤੇ ਰੋਜ਼ ਗੇੜਾ ਮਾਰੀਦਾ, ਜਿਹਦੇ ਹੋਈ ਸਾਰਾ ਨਾਸ ਗਿਆ। ਇੱਕ ਵੀਡੀਓ ਵੇਖਣ ਦਿਆਂ ਮੈਂ, 30 ਕਿੱਲੇ ਹਨ ਵਿਚਾਰਿਆਂ ਦੇ ਮੁੰਜੀ ਦੇ ਤੇ ਬਾਕੀ ਕਮਾਦ ਦੇ। ਉਹ ਆਖਣ ਦੇ ਹਨ ਵੀ ਸਾਰੇ ਡੁੱਬੇ ਪਏ ਨੇ A to Z। ਤੇ ਉਹ ਜ਼ਿਮੀਂਦਾਰ ਮਿੱਤਰੋ ਕੀ ਕਰੇਗਾ, ਕਿੱਧਰ ਜਾਏਗਾ? ਤੇ ਆਪ ਵਿਚਾਰੇ ਟਰਾਲੀ 'ਚ ਰਹਿੰਦੇ ਹਨ। ਲਾ ਲਓ ਹਿਸਾਬ। ਸਾਡੇ ਏਰੀਏ ਤੇ ਫਿਰ ਵੀ ਠੀਕ ਨੇ, ਪਾਣੀ ਦਾ ਬਚਾਅ ਏ। ਆਹ ਵੇਖੋ ਚੋਬਰੋ, ਜਿਹੜੀ ਖਰਾਬ ਹੋਈ ਸੀ, ਕੀ ਹਾਲ ਹੋਇਆ। ਇਹ ਹੁਣ ਇੱਕ ਮਿਸਾਲ ਜੇ ਵਿੱਚ ਵਾਹੇ ਤੇ ਇਹਦੇ 'ਚ ਕਣਕ ਵੀ ਕਿੱਥੋਂ ਹੋ ਜਾਏਗੀ? ਆਪੇ ਹਿਸਾਬ ਲਾ ਲਓ ਵੀ ਇਹ 'ਚੋਂ ਕਿੱਥੋਂ ਕਣਕ ਹੋ ਜਾਏਗੀ। ਵਿੱਚ ਵਾਹ ਕੇ ਵੀ ਨੁਕਸਾਨ ਹੀ ਹੈ। ਤੇ ਸਭ ਤੋਂ ਅਗੇਤਰੀ ਇਹੀ ਲੱਗੀ ਹੈ ਬਸ ਸਾਡੇ ਏਰੀਏ 'ਚ। ਇਹਦਾ ਵੇਖ ਲਓ ਕਿੰਨਾ ਨੁਕਸਾਨ ਹੈ। ਤੇਲਾ ਹੀ ਹੋ ਜਾਣਾ ਥੱਲੇ ਕਣਕ, ਐਵੇਂ ਲਾ ਲਓ ਹਿਸਾਬ, ਬੁਰਾ ਹਾਲ ਸੁੱਟੀ। ਅੱਜ ਮਿੱਤਰੋ ਅਗਲੇ ਤੋਂ ਅਗਲਾ ਦਿਨ, ਕੱਲ੍ਹ ਤੇ ਰਾਤ 12 ਵੱਜ ਗਏ ਹਨ, ਹੁਣ 10 ਕੁ ਵੱਜੇ ਨੇ, ਹੁਣ ਉੱਠੇ ਸਾਂ। ਬਲੌਗ ਆਪਣੇ ਲੱਗ ਗਏ ਨੇ ਸਾਰੇ।
ਬਸ ਇਹਨਾਂ ਦੀ ਗੁੱਠਾਂ ਦੀ ਸੈਟਿੰਗ ਸ਼ੂਟਿੰਗ ਹੋਣੀ ਰਹਿ ਗਈ ਆ, ਇਹ ਵੀ ਹੋ ਜਾਣੀ ਹੈ। ਰੇਤਾ ਬਜਰੀ ਆਪੀ ਪਾ ਪੂ ਕੇ ਤੇ ਟਰੈਕਟਰ ਆਪਾਂ ਕੱਢ ਦਈਏ ਬਾਹਰ। ਕੱਲ੍ਹ ਤੋਂ ਫਿਰ ਮਿੱਤਰੋ ਕਰ ਦੇਣਾ ਸਪਰੇਅ ਦਾ ਕੰਮ ਸ਼ੁਰੂ। ਕੱਲ੍ਹ ਨੂੰ ਫਿਰ ਸਪਰੇਅ ਨੂੰ ਜੁਟ ਜਾਂਗੇ, ਉਹ ਵੀ ਵਲੋਗ ਮਿੱਤਰੋ ਆਉਣਗੇ ਸਾਰੇ। 2 ਦਿਨਾਂ 'ਚ ਕੱਢ ਕੇ, 3 ਦਿਨਾਂ 'ਚ ਕੱਢ ਕੇ ਪਰਾਂ ਮਾਰਨੀ। ਬੰਦੇ ਦੋ ਪੁੱਛੇ ਨੇ। ਚੱਲਾਂ ਮੈਂ ਉੱਧਰ ਗੇੜਾ ਮਾਰਨ ਟੁੱਕਰ ਵੱਲ, ਫਿਰ ਦਵਾਈ ਦਵੂਈ ਲਿਆਉਂਦੇ ਆ ਸਾਰੀ A to Z। ਕੱਲ੍ਹ ਨੂੰ ਮਿੱਤਰੋ ਕਰ ਦਾਂਗੇ ਸਪਰੇਅ ਇਹਦੇ ਤੇ। ਕੱਲ੍ਹ ਨੂੰ ਆਪਾਂ ਪਰਸੋਂ ਉਹ ਪਰਲੇ ਕਿੱਲੇ ਕੱਢਾਂਗੇ, ਕੱਲ੍ਹ ਆਹ ਕੱਢ ਦਾਂਗੇ, ਆਹ ਇਹ ਤੇ ਉਹ ਬਾਬਿਆਂ ਵਾਲਾ। ਬਾਕੀ ਉਹਦੇ 'ਚ ਵੇਖ ਲਾਂਗੇ, 75 75 ਕੱਢ ਲਾਂਗੇ, 2 ਕਿੱਲੇ ਪਰਲੇ ਕੱਢ ਦਾਂਗੇ। ਅਸੀਂ ਬੰਦੇ ਦੋ ਆ, ਪਰਸੋਂ ਬੰਦੇ ਫਿਰ 4 ਹੋ ਜਾਣਗੇ। ਲਓ ਜੀ, ਚੱਲ ਗਿਆ ਕੰਮ, ਹੋ ਗਿਆ ਤੇਜ਼ ਫੁੱਲ। ਆਹ ਵੇਖੋ, ਐਤਕੀ ਪਰਮਾਤਮਾ ਨਾ ਬੁਰੀ ਕਰਾਉਣ ਦਿਆ ਜ਼ਿਮੀਂਦਾਰਾਂ ਨਾਲ। ਵੇਖ ਲਓ ਹੁਣ ਕੀ ਕਰ, ਪਾਣੀ ਪਹਿਲਾਂ ਖਲੋਤਾ, ਵੇਖੋ ਕਿੰਨਾ ਕਿੰਨਾ। ਗੱਲ ਹੋਈ ਹੈ ਨਾ, ਨਹੀਂ ਬਸ ਚੱਲਦਾ, ਕੀ ਕਰੇ ਹੁਣ। ਮੀਂਹ ਵੇਖ ਲਓ ਫੁੱਲ ਤੇਜ਼ ਪੈਣ ਦਿਆ। 20-25 ਮਿੰਟ ਹੋ ਗਏ ਨੇ, ਲੱਗਾ ਫੁੱਲ ਕਲਾਸ। ਆ ਵੇਖੋ, ਤੂਫਾਨ ਵੀ ਬੜਾ ਜ਼ਿਆਦਾ ਤੇ ਹਨੇਰੀ ਵੀ ਬੜੀ ਆ। ਵੇਖੋ, ਤੇ ਮੀਂਹ ਤੇ ਆਈ ਹੈ ਨਾ। ਆ ਕਰੋ ਚੈੱਕ ਮੀਂਹ, ਬੜਾ ਮੀਂਹ ਪੈਣ ਦਿਆ, ਬੜਾ ਜ਼ਿਆਦਾ ਮਿੱਤਰੋ। अब क्या करे बंदा यहाँ। ਓਏ ਹੋਏ ਹੋਏ ਹੋਏ, ਓ ਤੇਰੀ ਦੀ। ਮੀਂਹ ਕਰੋ ਚੈੱਕ ਮਿੱਤਰੋ, ਟੌਪ ਕਲਾਸ ਪੈਣ ਦਿਆ ਫੁੱਲ, ਬੜਾ ਮੀਂਹ ਹੈ। ਅੱਜ ਆਏ ਹਾਂ ਸਵੇਰੇ ਸਵੇਰੇ, ਕੰਮ ਹੀ ਮਾੜਾ ਜਿਹਾ ਗਏ ਹਾਂ ਕਿਧਰੇ, ਮੀਂਹ ਫੇਰ ਫੁੱਲ ਲੱਗ ਗਿਆ। ਆਹ ਕਰੋ ਚੈੱਕ, ਟੌਪ ਕਲਾਸ ਪੈਣ ਦਿਆ ਫੁੱਲ। ਸਪਰੇਅ ਕਰਨੀ ਸੀ ਅੱਜ, ਕੱਲ੍ਹ ਵੀ ਜਾਣਾ ਕਿਧਰੇ ਕੰਮ, ਤੇ ਮੈਨੂੰ ਹੀ ਅੱਜ ਸਪਰੇਅ ਨਿਬੜ ਜੇਗੀ ਥੋੜ੍ਹੀ ਬਹੁਤ। ਰੱਬ ਕਹਿੰਦਾ ਨਹੀਂ ਅਜੇ। ਆਹ ਵੇਖੋ ਹਨਾ, ਆਹ ਵੇਖੋ ਮਿੱਤਰੋ, ਮੀਂਹ ਪੈਣ ਦਿਆ ਫੁੱਲ, ਚੱਲਣ ਦਿਆ ਕੰਮ।
ਮੀਂਹ ਪੈਂਦਾ ਪਿਆ ਨਾ। ਮੀਂਹ ਮਿੱਤਰੋ ਫੁੱਲ ਪੈਣ ਡਿਆ, 20 ਮਿੰਟ ਹੋ ਗਏ ਨੇ। ਕੱਲ੍ਹ ਵੀ ਬੜਾ ਪਿਆ, ਮਤਲਬ ਕਿ ਅੱਧਾ ਪੌਣਾ ਘੰਟਾ, ਤੇ ਅੱਜ ਵੀ ਆ ਕਰੋ ਚੈੱਕ। ਪੈਲੀਆਂ 'ਚੋਂ ਪਾਣੀ ਸੁੱਕਣ ਦਾ ਨਾਮ ਨਹੀਂ ਲੈਂਦਾ ਪਿਆ। ਇੰਨਾ ਜ਼ਿਆਦਾ ਮੀਂਹ ਪੈਣ ਡਿਆ ਨਾ ਓਵਰ। ਓਏ ਹੋਏ ਹੋਏ ਹੋਏ, ਫੰਡ ਪੈਣ ਡਿਆ। ਬਾਕੀ ਬਲੋਕਾਂ ਦਾ ਨਿਬੜ ਗਿਆ, ਉਹ ਆਇਆ ਸੀ ਮੈਂ ਤੁਹਾਨੂੰ। ਰੈਂਪ ਵੀ ਮਿੱਤਰੋ ਬਣ ਗਿਆ, ਮੀਂਹ ਪੈਣ ਲੱਗ ਗਿਆ ਜੀ, ਕਰੋ ਚੈੱਕ ਮੀਂਹ। ਰੱਬਾ ਵੱਸ ਕਰ, ਵੱਸ ਕਰ, ਕਿਉਂ ਅੰਤ ਲੈ ਆਂਦੇ ਆ। ਹੁਣ ਪੱਕੀਆਂ ਨੇ ਪੱਕੀਆਂ ਦਾ, ਪਰ ਇੱਕ ਪਾਸੇ ਸੋਚੀਦਾ ਵੀ ਜਿਨ੍ਹਾਂ ਦੇ ਵਿਚਾਰਿਆਂ ਦੇ ਡੁੱਬੀਆਂ ਪਈਆਂ ਉਹ। ਓਏ ਹੋ ਹੋ ਹੋ, ਬੜਾ ਬੁਰਾ ਹਾਲ ਏ ਮਿੱਤਰੋ, ਬੜਾ ਜ਼ਿਆਦਾ ਬੁਰਾ ਹਾਲ ਏ। ਮੀਂਹ ਓ ਮੀਂਹ, 20 ਮਿੰਟ ਹੋ ਗਏ ਨੇ ਲੱਗਾ ਫੁੱਲ ਤੇਜ਼ ਹੀ। ਸਪਰੇਅ ਕਰਨੀ ਸੀ ਅੱਜ, ਹੁਣ ਰੁਕਣਾ ਪੈਣਾ 2 ਦਿਨ। ਹੁਣ ਫਸਲਾਂ ਨਸਾਰੇ ਤੇ ਆਈਆਂ ਨੇ ਤੇ ਹੁਣ ਤੁਹਾਨੂੰ ਪਤਾ ਹੀ ਏ, ਹੁਣ ਤੇ ਸੋਨੇ ਦੀ ਕਣੀ ਵੀ ਨਾ ਪਏ, ਸੋਨੇ ਦੀ ਕਣੀ ਵੀ। ਤੇ ਮੀਂਹ ਮਿੱਤਰੋ ਹਟਣ ਨਹੀਂ ਡਿਆ, ਸਪਰੇਆਂ ਕਿੱਥੋਂ ਹੋਣੀਆਂ? ਮੈਂ ਕਹਿੰਦਾ ਜਿੰਨਾ ਕਰਾ ਲਈਆਂ ਉਹ ਚੰਗੇ ਰਹਿ ਗਏ ਨੇ। ਪਰ ਉਹ ਚਲੋ ਇੱਕ ਦਿਨ ਵੀ ਦਿੱਤਾ ਰੱਬ ਨੇ, ਖਿੱਚ ਦਿਆਂਗੇ ਕੰਮ ਸਪਰੇਅ ਵਾਲਾ ਤੇ ਪਾਣੀ ਨਿਕਲ ਜੇ, ਹੋਰ ਕੋਈ ਦਿੱਕਤ ਨਹੀਂ। ਉਹ ਮਿੱਤਰੋ, ਮੀਂਹ ਫਿਰ ਤੇਜ਼ ਬੜਾ ਹੋ ਗਿਆ। ਆਹ ਵੇਖੋ, ਨਾਸ ਹੋਇਆ ਪਿਆ ਉੱਕਾ। ਮੀਂਹ ਪਿਆ ਪਿਆ ਨਾ, ਮੁੰਜੀਆਂ ਜਮਾਂ ਸਿਰੇ ਨੇ ਮੰਨ ਲਓ, ਤੇ ਹੁਣ ਨਿਕਲ ਜਾਣਾ ਕੰਡਾ। ਬੁਰਾ ਹਾਲ ਹੋਇਆ ਪਿਆ, ਜਮਾਂ ਬੁਰਾ। ਮੀਂਹ ਮਿੱਤਰੋ ਬੜਾ ਪਿਆ, ਹਜੇ ਵੀ ਲੱਗਾ, ਹਜੇ ਕਿਹੜਾ ਨਹੀਂ। ਬੜਾ ਮੀਂਹ ਪਿਆ, ਅੰਤਾਂ ਦਾ ਮੀਂਹ ਪੈ ਗਿਆ, ਅੰਤਾਂ ਦਾ। ਆਹ ਵੇਖੋ, ਆਹ 26 ਹੈ ਨਾ ਜਿਹੜੀ ਪੀਲੀ ਪੀਲੀ ਜਿਹੀ ਹੋਈ, 4 ਕੁ ਕਿੱਲੇ ਆਪਣੀ ਸਾਰੀ। ਬੜਾ ਮੀਂਹ ਪਿਆ ਅੰਤਾਂ ਦਾ, ਬਹੁਤ ਜ਼ਿਆਦਾ। ਬਾਕੀ ਵੇਖੋ ਹੁਣ ਕੀ ਸਿਸਟਮ ਹੁੰਦਾ, ਕੀ ਨਹੀਂ, ਰੁਕਦਾ ਕਿ ਨਹੀਂ ਰੁਕਦਾ। ਲੋ ਵੀ ਚੋਬਰੋ, ਟਰੈਕਟਰ ਲਈ ਸਮਾਨ ਮੰਗਾਇਆ ਸੀ ਇੱਕ, ਆ ਗਿਆ। ਕਰੋ ਗੈਸ ਫਿਰ ਕੀ ਹੋਏਗਾ? ਕੋਈ ਹੋਈ ਬੰਬੂ ਚੀਜ਼ ਹੋਏਗੀ, ਬੰਬੂ। ਆਪ ਹੀ ਹਿਸਾਬ ਲਾ ਲਓ ਛੋਟੇ ਵਾਸਤੇ। ਬਾਕੀ ਵੇਖਨੇ ਆ, ਦੱਸਾਂਗੇ ਤੁਹਾਨੂੰ 2-4 ਦਿਨਾਂ ਦੇ ਵਿੱਚ ਵਿੱਚ। ਇਹਦੇ ਤੇ ਮਿੱਤਰੋ ਹੁਣ ਪਲੇਟਫਾਰਮ ਲਵਾ ਦੇਣਾ ਬਸ ਥੋੜ੍ਹੇ ਟਾਈਮ ਤੱਕ। ਕਰੇ ਆ ਫਿਰ ਚੈੱਕ। ਮੇਰੀ ਇਹ ਤੇ ਸਲਾਹ ਸੀ ਵੀ ਇੱਥੋਂ ਵਧਾ ਕੇ ਆਹ ਚੀਜ਼ ਲਵਾ ਕੇ ਤੇ ਦੂਜਾ ਲਵਾ ਦਿੰਨੇ ਆ ਜਿਹੜਾ 56 20 ਦੇ ਹੁੰਦਾ। ਪਰ ਡੈਡੀ ਕਹਿੰਦੇ ਨੇ ਨਹੀਂ, ਦੂਜਾ ਲਵਾਉਣਾ ਜਿਹੜਾ ਉੱਚਾ ਹੁੰਦਾ। ਤੇ ਸੀਟ ਵੀ ਇਹਦੀ ਥੋੜ੍ਹੀ ਜਿਹੀ ਉੱਚੀ ਕਰਾਵਾਂਗੇ ਮਿੱਤਰੋ।
ਬਾਕੀ ਟੁੱਕਰ ਵੱਲ ਚੱਲਦੇ ਆਂ ਹੁਣ ਗੇੜਾ ਮਾਰਨ। ਮੀਂਹ ਬੜਾ ਜ਼ਿਆਦਾ ਪਿਆ ਅੱਜ, ਜਾ ਕੇ ਤੁਹਾਨੂੰ ਵਿਖਾਨੇ ਆਂ ਪਾਣੀ ਕਿੰਨਾ ਕੁ ਹੈ। ਚੱਲ ਗਈ ਮਿੱਤਰੋ, ਪੁਲੀ ਵੀ ਕਰੋ ਚੈੱਕ। ਕੀ ਹੈ? ਤੋੜ ਦੇ, ਤੋੜ ਦੇ ਡੂੰਘਾ ਕਰਕੇ। ਹਾਂ ਠੀਕ ਹੈ, ਮੈਂ ਪਤਾ ਨਹੀਂ ਕੀ ਹੈ। ਚੱਲ ਗਿਆ, ਵੇਖੋ ਪਾਣੀ ਚੱਲਣ ਦਿਆ ਮਿੱਤਰੋ ਪੂਰਾ। ਸਾਰਾ ਦਿਨ ਤੇ ਅੱਜ ਮੀਂਹ ਪਿਆ ਫੁੱਲ ਤਸੱਲੀਆਂ ਦਾ। ਬੜਾ ਮੀਂਹ ਪਿਆ ਅੱਜ ਮਿੱਤਰੋ, ਬੜਾ ਮੀਂਹ ਪਿਆ ਜਿਹਨੂੰ ਆਂਹਦੇ ਨੇ। ਪੂਰੀ ਕਚਰ ਕਿੰਡੀ ਕੱਢੀ ਮੀਂਹ ਨੇ। ਆਬਾ ਕਰਦੇ ਕਰਦੇ ਬਾਕੀ ਫਿਰ ਪਿੱਛੋਂ ਸਵੇਰੇ ਤੋੜ ਜਾਂਗੇ। ਸਪਰੇਅ ਕਰਨੀ ਹੈ, ਟਾਈਮ ਨਹੀਂ ਲੱਗਣ ਦਿਆ ਬਸ। ਬਾਕੀ 4975 ਮਿੱਤਰੋ ਆਪਣੀ ਗੱਬੇ ਆ ਗਈ ਹੈ, ਗੱਬੇ ਕਿੰਨਾ ਸੋਰੀ ਸਾਰੇ ਦੀ ਹੋ ਗਈ ਹੈ। ਗੱਬਾ ਤੇ ਚਲੋ ਬੜੇ ਟਾਈਮ ਦਾ ਨੇ, ਬਸ ਜਾਂਦਾ ਰਹੇਗਾ ਹੁਣ ਪਾਣੀ। ਤੇ ਸਵੇਰੇ ਆਣ ਕੇ ਸੰਤੋਸ਼ ਜਿਵੇਂ ਜਿਵੇਂ ਮੈਂ ਤੈਨੂੰ ਦੱਸਿਆ ਉਵੇਂ ਤੋੜ ਜੀ ਆ। ਮੈਂ ਜਾਣਾ ਕੰਮ ਕਿਧਰ। ਮਿੱਤਰੋ ਮਾਰਕੰਡਾ ਕਰੋ ਚੈੱਕ, ਸਾਡੇ ਨੇੜੇ ਹੀ ਹੈ, ਕਿਲੋਮੀਟਰ ਤੇ ਕਿਲੋਮੀਟਰ ਵੀ ਨਹੀਂ ਪੈਲੀ ਤੋਂ ਤੇ ਬਾਅਦ ਅੱਧਾ ਕਿਲੋਮੀਟਰ ਹੈ। ਆ ਗਿਆ ਫੁੱਲ ਜਮਾ, ਆਹ ਵੇਖੋ ਆਹ ਪੈਲੀਆਂ ਨੇ, ਆਹ ਲਾਸਟ ਦੀ ਵੱਟ ਪੁੱਟ ਜੀ। ਬਾਕੀ ਮੈਂ ਦੂਜੀ ਸਾਈਡ ਵਿਖਾਨਾ ਤੁਹਾਨੂੰ। ਕਰੋ ਚੈੱਕ ਮਿੱਤਰੋ, ਇੱਧਰੋਂ ਤੇ ਹੋ ਗਿਆ ਫੁੱਲ। ਹੈਂ? हाँ हाँ, ये जीरी, यहाँ जीरी था इधर, ये वो सामने ਵੱਟ नहीं गए वो वाला, वहाँ जीरी था सारा। ਕਰੋ ਚੈੱਕ, ਜਮਾ ਫੁੱਲ ਚੱਲਣ ਦਿਆ ਹੁਣ ਤੇ ਫੁੱਲ। ਕਰੋ ਚੈੱਕ, ਹੋ ਜਾ ਫੋਕਸ। ਬਾਕੀ ਦੇਖੋ ਪਿੱਛੇ ਉਹ ਮਾਮਿਆਂ ਕੋਲ ਝਾਂਸੇ ਦੇ ਪੂਰਾ ਓਵਰਲੋਡ ਹੈ ਕੰਮ ਜਮਾ। ਇੱਥੇ ਚਲੋ ਫਿਰ ਵੀ ਸੈੱਟ ਹੈ ਥੋੜਾ ਜਿਹਾ, ਪਰ ਇਹ ਵੀ ਹੋ ਜਾਣਾ ਸਵੇਰ ਤੱਕ ਫੁੱਲ। ਫਿਰ ਜਾਣਾ ਪਟਿਆਲੇ ਆਪਾਂ, ਮੈਂ ਵਿਖਾਵਾਂਗਾ ਤੁਹਾਨੂੰ।